ਕਿਸਾਨ ਵੀਰੋ, ਜੇ ਤੁਸੀਂ ਡੈਰੀ ਫਾਰਮਿੰਗ ਦਾ ਕੰਮ ਕਰਦੇ ਹੋ ਅਤੇ ਸਾਈਲੇਜ ਬਣਾਉਣ ਵਿੱਚ ਮੁਸ਼ਕਿਲ ਆ ਰਹੀ ਹੈ, ਤਾਂ ਪੰਜਾਬ ਐਗਰੀਕਲਚਰ ਵਰਕਸ ਦਾ ਮਲਟੀ ਕ੍ਰੌਪ ਸਾਈਲੇਜ ਚੌਪਰ ਤੁਹਾਡੇ ਲਈ ਇੱਕ ਵਧੀਆ ਹੱਲ ਹੈ। ਸਾਡਾ ਸਾਈਲੇਜ ਚੌਪਰ ਤਿੰਨ ਰੋ ਅਤੇ ਚਾਰ ਰੋ ਮਾਡਲਾਂ ਵਿੱਚ ਉਪਲਬਧ ਹੈ, ਜਿਸ ਨਾਲ ਤੁਸੀਂ ਸਿਰਫ ਸੱਠ ਮਿੰਟਾਂ ਵਿੱਚ ਇੱਕ ਏਕੜ ਦਾ ਮੱਕੀ, ਬਾਜਰਾ, ਕਣਕ ਅਤੇ ਹੋਰ ਬਹੁਤ ਸਾਰੀਆਂ ਫਸਲਾਂ ਦਾ ਸਾਈਲੇਜ ਬਣਾ ਸਕਦੇ ਹੋ। ਇਸ ਵਿੱਚ ਖਾਸ ਸਪੈਸ਼ਲ ਟਾਇਰ ਲੱਗੇ ਹਨ ਜੋ ਟਰੈਕਟਰ ਤੇ ਘੱਟ ਲੋਡ ਪਾਉਂਦੇ ਹਨ ਅਤੇ ਬਾਰਾਂ ਹਾਈ ਕੁਆਲਿਟੀ ਬਲੇਡ ਨਾਲ ਚੋਪਿੰਗ ਹੁੰਦੀ ਹੈ। ਥ੍ਰੀ ਗੇਅਰ ਨਾਲ ਤੁਸੀਂ ਵੱਖ-ਵੱਖ ਕਿਸਮ ਦੀਆਂ ਚੋਪਿੰਗ ਕਰ ਸਕਦੇ ਹੋ। ਇਹ ਸਾਈਲੇਜ ਚੋਪਰ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਅਤੇ ਸਬਸਿਡੀ ਅਪਰੂਵਡ ਹੈ। ਨਾਲ ਹੀ ਨੱਬੇ ਪਰਸੈਂਟ ਤੱਕ ਲੋਨ ਦੀ ਸੁਵਿਧਾ ਵੀ ਉਪਲਬਧ ਹੈ। ਇਸ ਦੀ ਸਰਵਿਸ ਤੁਹਾਡੇ ਖੇਤਾਂ ਵਿੱਚ ਦਿੱਤੀ ਜਾਂਦੀ ਹੈ ਅਤੇ ਪਹਿਲੇ ਦਸ ਗਾਹਕਾਂ ਲਈ ਵੀਹ ਹਜ਼ਾਰ ਦੀ ਖਾਸ ਛੂਟ ਵੀ ਮਿਲ ਰਹੀ ਹੈ। ਤਾਂ ਫਿਰ ਜਲਦੀ ਸੰਪਰਕ ਕਰੋ ਅਤੇ ਆਪਣਾ ਆਰਡਰ ਬੁੱਕ ਕਰੋ।